ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਏ ਸਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਐਸਐਸਏ ਸੇ ਡਾਇਰੈਕਟਰ ਸਾਹਿਬ ਪੂਰੀ ਲੋਕਲ ਗਵਰਨਮੈਂਟ ਦੇ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ 'ਚ ਤੇ ਡੇਰਾ ਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਢੇਰ ਤੋਂ ਕਾਫੀ ਸਮੇਂ ਤੋਂ ਸ਼ਿਕਾਇਤ ਆ ਰਹੀ ਸੀ ਸਫਾਈ ਦੀ ਸੀ ਕਿਤੇ ਜਗ੍ਹਾ ਸੀਵਰੇਜ ਦੀ ਕਲੌਕਿੰਗ ਸੀ ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਉਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀ ਉਹਦੇ ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀ ਤੇ ਮੈਂ ਪੂਰਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੇ ਆਪਣਾ ਮੈਕਮਰ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਕਿ ਜੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬਸ ਸਟੈਂਡ ਦੇ ਪਿੱਛੇ ਜਿਹੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੋਇਆ ਉਹਦੀ ਤੇ ਹੁਣ ਅਸੀਂ ਆਪਾਂ ਇਸ ਵਾਰਡ 'ਚ ਅਸੀਂ ਪਹੁੰਚੇ ਆ ਵਾਰਡ ਨੰਬਰ 17 17 ਵਾਰਡ ਨੰਬਰ 'ਚ ਅਸੀਂ ਆਏ ਆ ਇਥੇ ਵੀ ਬੀਬੀਆਂ ਭੈਣਾ ਉੱਥੇ ਸਾਨੂੰ ਮਿਲਿਆ ਕਿ ਦੇ ਕਾਫੀ ਦੇ ਉਰਥ ਤੇ ਸੀਵਰੇਜ ਦੀ ਪ੍ਰੋਬਲਮ ਹੈਗੀ ਤੇ ਮੈਂ ਇਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਗੰਦਗੀ ਰਹੂਗੀ ਜਾਂ ਜਾਂ ਤੁਸੀਂ ਇਹਨੂੰ ਬੰਦਿਆਂ ਤਰ੍ਹਾਂ ਤਰੀਕੇ ਨਾਲ ਇਹਨੂੰ ਚੰਗਾ ਸਾਫ਼ ਕਰਕੇ ਇਹਨੂੰ ਆਪਾਂ ਦਾ ਹੱਲ ਆਪਾਂ ਪੱਕਾ ਹੱਲ ਕਰੀਏ ਮੇਰੇ ਸਟ੍ਰਿਕਟਲੀ ਇਨਸਟਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ ਸਾਫ ਜਗਾ ਸੀਵਰੇਜ ਨਹੀਂ ਦੇ ਸਕਦੇ ਤਾਂ ਸਾਡਾ ਉੱਥੇ ਕੋਈ ਫਾਇਦਾ ਨਹੀਂ ਸੋ ਬਿਲਕੁਲ ਸਟ੍ਰਿਕਟ ਇਨਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਆਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ ਅਸੀਂ ਇਹਨੂੰ ਪੂਰਾ ਸਹੀ ਦਰੋਸਤ ਅਸੀਂ ਇਹ ਚਾਹਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਦੇ ਵੇਖ ਰਿਹਾ ਫਿਰ ਮੈਂ ਧੰਨਵਾਦ ਕਰਦਾ ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ ਤੁਸੀਂ ਜਸਟ ਹੈਵ ਅ ਲੁੱਕ ਤੇ ਜ਼ਰੂਰ ਇਹਨੂੰ ਜੀ ਧੰਨਵਾਦ ਜੀ